ਹੁਣ ਮੈਂ ਦੱਸਦਾ ਇਹਦਾ ਰੌਲਾ ਕੀ ਆ। ਸਹੀ ਰੇਟ ਤੇ ਵਿਕਣਾ, ਸਹੀ ਰੇਟ ਤੇ ਸਰਕਾਰ ਤੋਂ ਪੈਸਾ ਆਉਣਾ। ਸ਼ੈਲਰ ਤੇ ਆੜਤੀਆ ਇੱਥੇ 2 ਕਿਲੋ ਕਾਟ ਦਾ ਜਿਹੜਾ ਵਿਚਲੇ ਬੰਨੇ ਘਪਲਾ ਹੋਣਾ ਹੈ, ਉਹ ਜ਼ਿਮੀਂਦਾਰ ਨੂੰ ਦੱਸਿਆ ਗਿਆ ਵੀ ਤੇਰਾ 2 ਕਿਲੋ ਜਾਣਾ ਹੈ। ਉਹ ਕਿੱਥੇ ਜਾਣਾ ਜੀ 2 ਕਿਲੋ ਦੱਸੋ?
ਦੱਸੋ ਉਹ ਕਿੰਨੇ
ਸਾਨੂੰ ਇੱਕ ਦੱਸਿਆ ਜਾਵੇ ਨਾ।
ਇੱਕ ਮਿੰਟ ਜੀ, ਇੱਕ ਮਿੰਟ ਭਾਊ ਜੀ।
ਜਾਣਾ ਜੀ?
2 ਕਿਲੋ ਸ਼ੈਲਰ ਨੂੰ ਜਾਣਾ ਹੈ, ਆੜਤੀਏ ਨੂੰ ਜਾਣਾ ਹੈ, ਇਹਨਾਂ ਨੂੰ ਜਾਣਾ ਹੈ, ਮੈਨੂੰ ਜਾਣਾ, ਕਿਹਨੂੰ ਜਾਣਾ ਦੱਸੋ?
ਉਹ ਦੱਸੋ, ਪਤਾ ਲੱਗੇਗਾ।
ਇਹ ਦੱਸੋ ਉਸ ਤੋਂ ਬਾਅਦ
ਆਓ ਦਿਓ ਖੰਗਰ ਸਾਹਿਬ, ਜਵਾਬ ਦਿਓ।
ਬਿਲਕੁਲ ਫਾਜ਼ਿਲਕਾ ਦੇ ਵਿੱਚ ਚਲੋ ਜੀ ਗੱਲ ਕਲੀਅਰ ਹੋ ਗਈ ਆ। ਬਿਲਕੁਲ ਫਾਜ਼ਿਲਕਾ 'ਚ ਇਹ ਕੰਮ ਅਸੀਂ ਨਹੀਂ ਚੱਲਣ ਦਿਆਂਗੇ।
ਇਹਦੇ ਬਾਅਦ ਬਾਊ ਜੀ, ਆ ਦੱਸੋ ਵੀ ਇਹ ਜਿਹੜੀ ਕਾਟ ਲੱਗਣ ਦਾ ਕਾਰਨ ਸਾਨੂੰ ਦੱਸੋ ਕੀ ਆ?
ਇਹ ਦੱਸੋ ਆ ਕੁਆਲਿਟੀ ਦੱਸੋ।
ਕੁਆਲਿਟੀ ਨਹੀਂ ਜੀ, ਮੋਇਸਚਰ ਜ਼ਿਆਦਾ ਆ।
ਵੀਰ ਜੀ, ਇਹ ਕਹਿ ਰਹੇ ਜਿਹੜੇ ਅਸੀਂ ਦੱਸਤਾ ਉਹ ਸਾਨੂੰ ਬਾਰਦਾਨਾ ਨਹੀਂ ਦੇਣਗੇ।
ਨਹੀਂ ਨਾ ਦੇਣ,
ਕਿਉਂ?
ਇਹ ਕਹਿੰਦੇ ਬਾਰਦਾਨਾ ਨਹੀਂ ਦੇਣਾ ਉਹਨਾਂ ਨੇ।
ਅਸੀਂ ਕੋਈ ਇਸ ਚੀਜ਼ ਦੇ ਜ਼ਿੰਮੇਵਾਰ।
ਵੇਖੋ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਸਾਨੂੰ ਦੱਸਿਆ ਜਾਵੇ ਵੀ ਇਹਦੇ ਕੀ ਕਾਰਨ ਆ।
ਆ ਢੇਰੀ ਮੋਇਸਚਰ ਸਹੀ ਆ ਗਿਆ ਜੀ ਰਾਜ ਕੁਮਾਰ ਜੀ? ਇਹਨੂੰ ਤਲਾਓ ਜੀ,
ਇਹ 11 ਤਰੀਕ ਦੇ ਵੀ ਅੱਜ ਚਲਾ ਦੇ ਬਾਊ ਜੀ।
ਅੱਜ ਤਲਾਓ ਸਹੀ। ਇੱਕ ਮਿੰਟ, ਕੋਈ ਕਾਟ ਨਹੀਂ ਲੱਗਣੀ।
ਬਿਨਾਂ ਕਾਰਡ ਤੋਂ ਇਹਦਾ ਬਾਰਦਾਨਾ ਮਿਲ ਗਿਆ?
ਇਹਦੇ ਗੱਟੇ ਗਿਣ ਲਿਓ, ਗੱਟਿਆਂ ਦੇ ਹਿਸਾਬ ਨਾਲ ਪੈਸੇ ਕੱਟਣੇ ਆ।
ਸੇਠ ਜੀ, ਕੋਈ ਕਾਟ ਨਹੀਂ ਲੱਗਣੀ, ਕੋਈ ਕਾਟ ਨਹੀਂ ਦੇਣੀ।
ਇੱਕ ਮਿੰਟ ਗੱਲ ਸੁਣੋ ਜੀ। ਇਹ ਜ਼ਿਮੀਂਦਾਰ ਦਾ ਮਾਲ ਵਿਕਿਆ ਹੈ, ਇਹਨਾਂ ਨੂੰ ਬਾਰਦਾਨਾ ਲੈ ਦਿੰਦੇ ਆ ਜੀ, ਅੱਜ ਹੀ ਫਰਕ ਕਰਾ ਦੇ।
ਹਾਂਜੀ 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 ਹਾਂਜੀ, ਠੀਕ ਹੈ,
ਅੱਜ ਹੀ ਫਾਰੇ ਕਰੋ,
ਠੀਕ ਹੈ ਜੀ, ਧੰਨਵਾਦ।
ਸ਼ਾਬਾਸ਼।
ਲਿਖੋ।
ਰਾਜਕੁਮਾਰ ਜੀ, ਇਕੱਲੇ ਹੋਏ ਨਹੀਂ, ਅਸੀਂ ਤਾਂ ਹੁਣ ਸ਼ੁਰੂਆਤ ਕੀਤੀ ਆ, ਬਾਕੀ ਹਾਂ
ਬਿਲਕੁਲ
ਰਾਜਕੁਮਾਰ ਜੀ, ਝਾੜੂ ਸਾਡਾ ਆਪ ਤੁਰਨਾ ਪੈਣਾ।
ਨਹੀਂ ਤਾਂ ਸਾਨੂੰ ਸਾਨੂੰ ਟੈਂਟ ਲਾਉਣਾ ਪਊਗਾ।
ਜਿੱਥੇ ਤੁਸੀਂ ਜਾਓਗੇ, ਜਿੱਥੇ ਜਿੱਥੇ ਲੈ ਕੇ ਜਾਣਾ, ਪਹਿਲਾਂ ਤੁਹਾਨੂੰ
ਆਓ ਆਓ, 14 ਵਾਲੀ ਢੇਰੀ ਕਿਹੜੀ ਆ?
14 ਲੋ ਭਰਾ,
ਸਹੀ ਹੈ ਤੇਰਾ 14 ਵਾਲਾ ਕਿਹੜਾ ਮੋਸਟਰ ਕੀ ਆ ਤੇਰਾ?
ਬਾਰਦਾਨਾ ਅੱਜ ਮਿਲ ਜੂਗਾ? ਨਹੀਂ ਬਾਰਦਾਨਾ ਮਿਲ ਜੂਗਾ ਨਾ?
ਆਪ ਬਾਰਦਾਨਾ ਇਹਨਾਂ ਦੇਣਾ।
ਫਿਕਰ ਨਾ ਕਰ।
ਮੈਂ ਏਜੰਸੀ ਕੋਲ ਲੈ ਕੇ ਦੇਣਾ,
ਸਾਨੂੰ ਬਾਰਦਾਨਾ ਨਹੀਂ ਦੇਣਾ।
ਹਾਂ ਤੇ ਬਾਹਰ ਦਾ ਨਹੀਂ ਲੈ ਲਾਂਗੇ,
ਦੁਬਾਰਾ ਪੱਕਾ ਤੇਰੀ ਨੂੰ ਹੁਣ ਲਵਾਇਆ ਇਹਨਾਂ ਆੜਤੀਆਂ ਨੇ।
ਆ ਭਰੋ ਜੀ ਮੋਇਸਚਰ, ਇਹਦਾ ਵੀ ਕਰੋ।
ਦੋ ਟਾਈਮ ਪਲਟੀ ਲਵਾ।
ਲਾ ਕੇ ਕਰਾਂਗੇ,
ਆਈ ਨਹੀਂ।
ਕੋਈ ਗੱਲ ਨਹੀਂ, ਇੰਸਪੈਕਟਰ।
ਵੇਖੋ ਜੀ, 16.4 ਆਇਆ ਜੀ, ਇੰਨਾ ਹੀ ਆਇਆ ਜੀ।
16.4।
ਇੱਕ ਮਿੰਟ ਰੁਕੋ। ਇੱਕ ਭਾਈ ਸਾਹਿਬ, ਤੁਹਾਡੀ ਹੈ ਆ ਤੇ ਤੁਹਾਡੀ ਹੈ।
ਤੁਸੀਂ ਬੋਲੋ ਜੀ, ਤੁਸੀਂ ਬੋਲਦੇ ਹੋ ਨਾ, ਤੁਸੀਂ ਬੋਲੋ। 16.4 ਆਇਆ, 16.4 ਆਇਆ ਜੀ।
ਆਪ ਮੇਰੀ ਹੈ ਜੀ।
ਇਹ ਵਿਕਿਆ ਕਿ ਨਹੀਂ ਮਾਲ ਵਿਕਿਆ ਨੇ? ਕਿਹੜੀ ਆੜ
ਨਹੀਂ ਵਿਕਿਆ ਜੀ।
ਯਾਰ
ਦੀ ਦੁਕਾਨ ਹੈ?
ਆ ਰਾਜੂ ਖੰਗਰ ਉਸੇ
ਕਮਾਲ ਹੋ ਗਈ ਫਾਜ਼ਿਲਕਾ ਦੀ ਮੰਡੀਆਂ ਦੀ ਯਾਰ।
14 ਝੋਨਾ ਨਾਲੇ।
ਆੜਤੀ ਦੁਬਾਰਾ ਪੱਖਾ ਲਵਾਇਆ ਅੱਜ ਫਿਰ ਦੁਬਾਰਾ ਜੀ।
ਭਾਜੀ, ਆ ਵੇਖੀ,
ਤੁਸੀਂ ਇੱਕ ਮਿੰਟ
ਸਾਰੇ ਨਾ
ਅਗਲਾ ਗੱਲ
ਤੁਸੀਂ ਕਿਉਂ ਨਹੀਂ ਨਾਮ
ਜੋ ਕੀ ਨਾਮ ਹੈ ਤੁਹਾਡਾ ਜੀ?
ਨਾ ਇਧਰ ਆਓ, ਇਹ ਥੋੜਾ ਗੱਲ ਏ, ਤੁਸੀਂ ਪਿੱਛੇ
11 ਨਹੀਂ ਕਿ ਕਦੋਂ ਕੀ ਨਾਮ ਤੁਹਾਡਾ ਕੀ?
ਇੱਧਰ ਆਓ, ਚਾਰਜ ਕਰੋ, ਕੋਈ ਨਹੀਂ।
ਰਾਜੂ ਭਾਜੀ, ਆ ਵੇਖੀ, ਇਹ ਹਾਲੇ ਵੇਖੀ ਨਹੀਂ, ਦਿਖਾਈ ਨਹੀਂ ਤੁਸੀਂ?
ਹਾਂਜੀ, ਨਹੀਂ ਜੀ, ਵਹਾਈ ਹੈ ਜੀ, ਦੋ ਦੋ ਤਿੰਨ ਵਾਰੀ ਨਹੀਂ ਲਿਖੀ ਉਹਨਾਂ ਨੇ।
ਨਹੀਂ ਨਹੀਂ, ਲੇਕਿਨ ਕਿਉਂ ਨਹੀਂ? ਮਤਲਬ ਮੋਟਰ ਤਾਂ ਸਹੀ ਆਉਂਦਾ ਪਿਆ ਜੀ।
ਭਾਜੀ, ਅਸੀਂ ਕੀ ਕਰੀਏ ਦੱਸੋ, ਸਾਡੇ ਕੀ ਵਾਸੇ ਆ?
ਅੱਛਾ ਚਲੋ ਕੋਈ ਗੱਲ ਨਹੀਂ, ਅੱਜ ਲਿਖਾ ਲਓ, ਅੱਜ ਲਿਖਾ ਲਓ, ਆ ਜਾਂਦੇ ਆ।
ਅੱਛਾ, ਜ਼ਿਮੀਂਦਾਰ ਹੈਗਾ ਸਾਡਾ ਉਹ ਲੱਡੂ ਕਿੱਥੇ ਹੈਗਾ? ਹਾਂਜੀ, ਤੂੰ ਕਿੰਨਾ ਕੁ ਦੁਖੀ ਹੈ? ਦੁਖੀ ਤਾਂ ਹੈਗਾ ਕਾਫੀ ਜੀ, ਦੱਸੋ ਬਾਬੂ ਜੀ। ਮੈਂ ਕਿੰਨਾ ਕੁ ਦੁਖੀ ਹਾਂ? ਹਾਂਜੀ, ਮੈਂ ਕਿੰਨਾ ਕੁ ਦੁਖੀ ਹਾਂ?
ਨਹੀਂ, ਤੂੰ 13 ਦਿਨ ਹੋ ਗਿਆ ਜੀ, ਛੋਟੇ ਛੋਟੇ ਮੇਰੇ ਬੱਚੇ
ਮੇਰੀ ਗੱਲ ਸੁਣ,
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਊ ਜੀ, ਇੱਕ ਮਿੰਟ, ਇੱਕ ਮਿੰਟ ਜੀ ਭਾਊ ਜੀ, ਇੱਕ ਮਿੰਟ, ਮੇਰੀ ਬੇਨਤੀ ਸੁਣ ਲਓ।
ਦੋ ਦੋ ਟਾਈਮ ਪਲਟੀ ਲਵਾ
ਇੱਕ ਮਿੰਟ, ਮੈਂ ਜਵਾਬ ਦੇਣਾ।
ਉਹਨਾਂ ਨੇ ਆਖਿਆ ਜੀ ਕਿਸਾਨ, ਇੱਕ ਮਿੰਟ ਚੁੱਪ ਭਾਊ ਜੀ, ਭਾਊ ਜੀ।
ਅਸੀਂ ਸਵਾਲ ਨਹੀਂ ਕਰਦੇ, ਅਸੀਂ ਮਰੇ ਪਏ ਆੜਤੀ ਹੋਏ, ਅਸੀਂ ਕਿੱਥੇ ਜਾਈਏ?
ਨਹੀਂ, ਸਵਾਲ ਕੀਤਾ ਵੀ
ਓ ਯਾਰ ਬੋਲੀ ਜਾਂਦੇ, ਗੱਲ ਨਹੀਂ ਕਰਨ ਦਿੰਦੇ।
ਤੁਹਾਨੂੰ ਕੀ ਪਤਾ ਸਾਡਾ ਕਿੱਦਾਂ ਮਨ ਦੁਖਦਾ?
ਆੜਤੀਆ ਸਾਹਿਬ ਜੀ, ਹੈਲੋ, ਬੇਨਤੀ ਸੁਣੋ। ਇਹਨਾਂ ਨੇ ਕੁਐਸਚਨ, ਭਾਊ ਜੀ,
ਇਹਦਾ ਮਨ
ਇਹਨਾਂ ਨੂੰ
ਉਹ ਗੱਲ ਤਾਂ ਸੁਣ ਲਓ ਇੱਕ ਮਿੰਟ ਜੀ।
ਇੱਕ ਮਿੰਟ ਫੁੱਫੜ ਜੀ।
ਇਹਨਾਂ ਨੇ ਸਵਾਲ ਕੀਤਾ ਏ, ਹੁਣ ਜ਼ਿਮੀਂਦਾਰ ਨੂੰ ਤੂੰ ਦੁਖੀ ਕਿੱਡਾ ਗਏ?
ਆ ਦੁਖੀ ਆ।
ਤੁਹਾਨੂੰ ਅਸੀਂ ਦੱਸਦੇ ਹਾਂ ਦੁਖੀ ਕਿੰਨੇ ਗਿਆ।
ਅਸੀਂ ਕਿੰਨੇ ਦੁਖੀ ਸਾਨੂੰ ਪਤਾ।
ਤੇ ਫਿਰ ਤੁਸੀਂ ਰੌਲਾ ਕਿਉਂ, ਫਿਰ ਬੋਲੋ, ਬੋਲਦੇ ਕਿਉਂ ਨਹੀਂ?
ਤੁਸੀਂ ਦੱਸੋ ਸਾਨੂੰ। ਬੈਠੇ ਜੋ ਤੁਸੀਂ ਦੁਕਾਨ ਤੇ
ਬੋਲੋ।
ਤੁਸੀਂ ਬੋਲੋ।
ਬੈਠੇ, ਘਰ ਛੱਡ ਕੇ ਬੈਠਾ। ਮੇਰੀ ਗੱਲ ਤਾਂ ਸੁਣੋ ਤੁਸੀਂ ਸਰਦਾਰ ਜੀ, ਅਸੀਂ ਇਹਨੂੰ 20 ਵਾਰੀ ਇਹਦੀਆਂ ਪਲਟੀਆਂ ਲਵਾ ਕੇ
ਹਾਂਜੀ, ਬੋਲੋ ਬੋਲੋ।
ਹਾਂਜੀ।
ਅਗਲੇ ਦੇ ਘਰੇ ਵੀ ਗਿਆ ਮਿਹਨਤ ਕਰਨ, ਭਰਾ ਇਹ ਲਿਖ ਲੈ, ਬੰਦੇ ਬੜੇ ਦੁਖੀ ਬੈਠੇ ਨੇ।
ਹਾਂ ਹਾਂ।
ਪਰਚੇਜਰ ਦੇ ਘਰੇ ਗਿਆ।
ਤੁਹਾਡੇ ਵੱਲੋਂ ਇਹ ਆ ਵੀ ਨਹੀਂ ਲਿਖਦੇ ਹੋ।
ਹਾਂ।
ਚਲੋ ਜੀ, ਗੱਲ ਕਲੀਅਰ ਹੋ ਗਈ। ਆੜਤੀਆਂ ਨੇ ਵੀ ਇਹ ਗੱਲ ਕਹਿ ਦਿੱਤੀ ਆ, ਉਹ ਸ਼ਰੇਆਮ ਕਹਿ ਰਹੇ ਆ ਵੀ ਇਹ ਨਹੀਂ ਲਿਖਦੇ।
ਹਾਂ ਹਾਂ।
2 ਕਿਲੋ 4 ਕਿਲੋ ਕਾਟ ਦੀ ਮੰਗ ਕਰ ਰਹੇ ਆ ਤਾਂ।